ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਤਾਂ ਹੈਪੀ ਹੈ ਜੀ।
ਕਾਹਦੀ ਦੁਕਾਨ ਸੀਗੀ ਜਿੱਥੇ?
ਕੱਪੜੇ ਦੀ ਸੀ ਜੀ, ਖੱਦਰ ਦੀ, ਰੂਆਂ ਦੀ ਮਤਲਬ।
ਅੱਛਾ ਜੀ, ਅੱਛਾ, ਅੱਗ ਕਿੱਦਾਂ ਲੱਗੀ ਹੈ?
ਉਹ ਪਤਾ ਹੀ ਨਹੀਂ ਲੱਗਿਆ, ਕੋਈ ਸ਼ੋਰਟ ਸਰਕਟ ਕੋਈ ਹੋਇਆ ਜੀ ਕੋਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ ਜਦੋਂ ਇੱਕਦਮ ਅੱਗ?
ਬਸ ਜੀ, ਉਹ ਮੁੰਡਾ ਰੂੰ ਜੀ ਪਿੰਜ ਰਿਹਾ ਸੀਗਾ।
ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੁ ਜਿਹੜਾ ਸਮਾਨ ਪਾਇਆ ਹੋਇਆ ਸੀ?
ਪੰਜ ਚਾਰ ਲੱਖ ਦਾ ਤਾਂ ਹੋਊਗਾ ਜੀ ਇੰਨਾ ਅੰਦਾਜ਼ਾ।
ਇਸ ਤੇ ਤੁਹਾਡਾ ਨਿਰਭਰ ਤੇ ਸਭ ਕੁਝ?
ਬਸ ਇਹੀ ਸੀ, ਇੱਥੋਂ ਹੀ ਤਾਂ ਚੱਲ ਰਿਹਾ ਸੀ ਕੰਮ।
ਅੱਛਾ ਜੀ।
ਬਸ।
ਸਾਰੀ ਪਰਿਵਾਰ ਬਹਿੰਦਾ ਸੀ ਇੱਥੇ ਦੁਕਾਨ ਤੇ?
ਹਾਂਜੀ, ਮੰਮੀ ਪਾਪਾ ਸਭ ਇੱਥੇ ਹੀ ਬਹਿੰਦੇ ਸੀ।
ਅੱਗ ਲੱਗੀ ਕਿਵੇਂ ਆ ਗਈ?
ਅੱਗ ਲੱਗੀ, ਅੰਦਰ ਮਸ਼ੀਨ ਚੱਲ ਰਹੀ ਸੀ।
ਕਾਹਦੀ ਜੀ?
ਕਾਹਦੀ ਮਸ਼ੀਨ ਚੱਲ ਰਹੀ ਸੀ?
ਰੂੰ ਪਿੰਜਣ ਵਾਲੀ ਮਸ਼ੀਨ ਲੱਗੀ ਸੀ, ਛੋਟੀ ਜਿਹੀ ਵੀ, ਕੋਈ ਐਡੀ ਨਹੀਂ ਸੀਗੀ।
ਅੱਛਾ ਅੱਛਾ ਜੀ। ਕਿੰਨਾ ਕੁ ਸਮਾਨ ਸੀ ਤੁਹਾਡਾ, ਕਿੰਨੇ ਕੁ?
ਦੇਖੋ ਜੀ, ਹੁਣ ਐ ਕਿਹੜਾ ਗਿਣਤੀ ਹੁੰਦੀ ਐ।
ਕਿੰਨੇ ਕੁ ਲੱਖ ਦਾ ਪਾਇਆ ਸੀ?
ਕੱਪੜਾ ਸੀਗਾ, ਉਹ ਹੋਊਗਾ ਹੀ ਪੰਜ ਸੱਤ ਲੱਖ।
ਹਾਂਜੀ।
ਵਧੀਆ ਬਾਬਾ ਜੀ।
ਹੋਊਗਾ ਪੰਜ ਸੱਤ ਲੱਖ ਦਾ।
ਪੰਜ ਸੱਤ ਲੱਖ ਦਾ ਸਮਾਨ ਪਾਇਆ ਹੋਇਆ ਸੀ।
ਇਸ ਤੋਂ ਇਲਾਵਾ ਹੋਰ ਕਿੰਨਾ ਕੁ ਨੁਕਸਾਨ ਹੋਇਆ?
ਹੋਰ ਦੇਖਦੇ ਆ ਜੇ ਕੀ ਬਚਿਆ ਹੋਊਗਾ, ਕਿੰਨਾ, ਸਾਰੀ ਛੱਤ ਛੁੱਤ
ਕੀ ਬਚਣਾ ਹੈ।
ਤੁਹਾਡਾ ਇਹੀ ਸੀਗਾ ਗੁਜ਼ਾਰਾ ਦੁਕਾਨ?
ਹਾਂਜੀ, ਆਹੀ ਹੈ ਜੀ।
ਨੁਕਸਾਨ ਦਾ ਹੀ ਹੋਣਾ ਜੀ ਕੁਛ ਹਜੇ ਸਾਡਾ ਕੋਈ ਐਸਟੀਮੇਟ ਨਹੀਂ ਹੈਗਾ ਜੀ। ਅੱਗ ਬੁਝਣ ਤੋਂ ਬਾਅਦ ਇਹ ਪਤਾ ਚੱਲੂ ਜੀ ਕਿੰਨਾ ਨੁਕਸਾਨ ਹੋਇਆ ਜੀ।
ਤੁਹਾਡੀ ਕਾਹਦੀ ਦੁਕਾਨ ਸੀ?
ਸਾਡੀ ਨਾਲ ਕਾਰ ਅਸੈਸਰੀ ਦਾ ਕੰਮ ਹੈ ਜੀ ਸਾਡਾ ਜੀ ਇਹਦੇ ਵਿੱਚ ਜੀ।
ਬਿਲਕੁਲ ਨਾਲ ਸੀਗੀ ਦੁਕਾਨ?
ਹਾਂਜੀ, ਬਿਲਕੁਲ ਨਾਲ ਵਾਲੀ ਦੁਕਾਨ ਸਾਡੀ ਹੈ ਜੀ ਇਹ।
ਇਹ ਕਾਰਨ ਕੀ ਲੱਗਿਆ, ਪਤਾ ਕੁਛ?
ਕਾਰਨ ਹੀ ਹੋ ਸਕਦਾ ਅੱਗ ਅੰਦਰ ਰੂੰ ਨਾਲ ਸਪਾਰਕਿੰਗ ਨਾਲ ਅੱਗ ਲੱਗੀ, ਨਾਲ ਰਜਾਈਆਂ ਭਰਦੇ ਨੇ।
ਗੱਡੀ ਆ ਗਈ ਯਾਰ, ਪਰੇ ਹੋ ਜਾਓ, ਕਿਹੜਾ ਖੜੇ ਮੂਹਰੇ ਕਰੇ।
ਹੁਣ ਕੀ ਮੰਗ ਕਰਦੇ ਹੋ?
ਤੁਹਾਡਾ ਕਿੰਨਾ ਕੁ
ਮੰਗ ਤਾਂ ਇਹ ਕਰਦੇ ਜੀ, ਦੇਖੋ ਮੈਂ ਤਾਂ ਸਰਕਾਰ ਤੋਂ ਹੀ ਮੰਗ ਕਰਦਾ ਜੀ। ਦੇਖੋ, ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਹਾਂ ਜੀ, ਮੇਰੇ ਦੇ ਉੱਪਰ ਲੋਨ ਚੱਲ ਰਿਹਾ ਜੀ। ਮੈਂ ਚਾਹੁੰਦਾ ਵੀ ਸਰਕਾਰ ਮੇਰੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕੇ ਜ਼ਰੂਰ ਕਰੇ ਜੀ।
ਕਿੰਨਾ ਲੋਨ ਆ ਤੁਹਾਡਾ?
ਮੇਰੇ ਤੇ ਘੱਟੋ ਘੱਟ ਵੀ ਇਹ ਲਾ ਲਓ ਪੰਜ ਲੱਖ ਰੁਪਏ ਇਸ ਟਾਈਮ ਕਰਜ਼ਾ ਜੀ। ਘੱਟੋ ਘੱਟ ਲਾ ਲਓ ਦੋ ਢਾਈ ਲੱਖ ਰੁਪਏ ਦਾ ਮੇਰਾ ਐਸਟੀਮੇਟ ਹੈ ਜੀ, ਨੁਕਸਾਨ ਹੋਇਆ ਹੋਊਗਾ ਜੀ।
ਅੱਛਾ।
ਨਾਮ ਆ ਤੁਹਾਡਾ, ਕਿੰਨੀ ਕੁ ਅੱਗ ਸੀ?
ਅ, ਸਰ ਸਰ ਮੇਰਾ ਨਾਮ ਵਿਕਰਮ ਕੁਮਾਰ ਹੈ ਜੀ ਤੇ ਸਾਨੂੰ ਕਾਲ ਆਈ ਸੀਗੀ ਆਪਣਾ ਅ, ਅ, ਪੌਣੇ ਕੁ ਦੋ ਵਜੇ ਦੇ ਕਰੀਬ ਤੇ ਸਰ ਇੱਕ ਇੱਕ ਗੱਡੀ ਅਸੀਂ ਲਾਤੀ ਹੈ ਤੇ ਸਰ ਆਹ ਦੂਜਾ ਦੂਜਾ ਫਾਇਰ ਟੈਂਡਰ ਚੱਲ ਰਿਹਾ, ਤੀਜੀ ਗੱਡੀ ਭਰਨ ਗਈ ਹੈ ਸਰ ਸਾਡੀ।
ਕਿੰਨਾ ਕੁ ਨੁਕਸਾਨ ਸੀ?
ਸਰ, ਨੁਕਸਾਨ ਉਹ ਉਹ ਹੁਣ ਅ, ਦੱਸ ਰਹੇ, ਅ, ਹਾਲੇ ਤਾਂ ਜੀ ਅੱਗੇ ਵਧਾ ਰਿਹਾ ਜੀ ਫਿਲਹਾਲ ਤਾਂ, ਬਾਕੀ ਨੁਕਸਾਨ ਉਹ ਦੱਸਣਗੇ ਜੀ ਮਾਲਕ ਜਿਹੜੇ ਆਉਣਗੇ ਜੀ।
ਜੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਕਾਫੀ ਦੁਕਾਨਾਂ ਫੂਕ ਸਕਦੀਆਂ ਸੀ।
ਸਰ, ਜੇ ਮੌਕੇ ਤੇ ਨਾ ਜੀ ਤੁਸੀਂ ਦੇਖ ਸਕਦੇ ਹੋ ਲਵੇ ਲਾਣੇ ਜੀ ਕਾਫੀ ਮਾਰਕੀਟ ਆ ਸਾਰੀ ਬੜੀ ਜੀ, ਕੁਝ ਵੀ ਹੋ ਸਕਦਾ ਸੀਗਾ ਜੀ।